बाहर मकानों से जंग लड़ो बेईमानों से। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ ਬਾਣੀ ਲਿਖਣ ਦੀ ਲੋੜ ਕਿਉਂ ਪਈ ਤੇ ਓਨਲੀ ਟਰੁੱਥ ਨਿਊਜ਼। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੰਗਰੂਰ ਦੇ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋ- ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਬਿਗਲ ਵੱਜ ਚੁੱਕਿਆ, ਚੋਣ ਜਾਬਤਾ ਜਿਹੜਾ ਲੱਗਿਆ ਹੋਇਆ। ਸੋ ਅ, ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਪੱਬਾਂ ਭਾਰ ਹੋਈਆਂ ਨੇਗੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਰਾਜ ਸੱਤਾ ਹਾਸਲ ਕਰਨ ਦੇ ਲਈ। ਸੋ ਇਸ ਵਕਤ ਆਪਾਂ ਸੰਗਰੂਰ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਸੰਗਰੂਰ ਸੀਟ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਗਰਮ ਮੁੱਦਾ ਗਿਣਿਆ ਜਾਂਦਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ, ਭਾਰਤ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੌਟ ਸੀਟ ਸੰਗਰੂਰ ਹੈ। ਸੋ ਇੱਥੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਅੱਜ ਇੱਕ ਜਿਹੜਾ ਵੱਖਰਾ ਐਲਾਨ ਕੀਤਾ ਗਿਆ ਸੰਗਰੂਰ ਲੋਕ ਸਭਾ ਸੀਟ ਦੇ ਲਈ। ਸੋ ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਹਜੇ ਤੱਕ ਕਿਸੇ ਵੀ ਸੀਟ ਦਾ ਜਿਹੜਾ ਉਹ ਐਲਾਨ ਨਹੀਂ ਸੀ ਕੀਤਾ ਗਿਆ, ਉਮੀਦਵਾਰ ਨਹੀਂ ਸੀ ਐਲਾਨਿਆ ਗਿਆ। ਸੋ ਅੱਜ ਪਹਿਲਾ ਜਿਹੜਾ ਉਮੀਦਵਾਰ ਲੋਕ ਸਭਾ ਸੀਟ ਦਾ ਸੰਗਰੂਰ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਐਲਾਨ ਦਿੱਤਾ ਗਿਆ। ਸੋ ਇੱਥੇ ਸਾਡੇ ਨਾਲ ਪੂਰੀ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਹ ਇਕੱਤਰ ਹੋਈ ਹੈਗੀ। ਭਗਵਾਨ ਵਾਲਮੀਕ ਸਰੋਵਰ ਦੇ ਵਿੱਚ ਅਸੀਂ ਇਸ ਵਕਤ ਖੜ੍ਹੇ ਹਾਂ। ਸੋ ਇੱਥੇ ਸਾਡੇ ਨਾਲ ਡਾਕਟਰ ਸਾਹਿਬ, ਡਾਕਟਰ ਮੱਖਣ ਸਿੰਘ ਜੀ ਮੌਜੂਦ ਨੇ, ਚਮਕੌਰ ਸਿੰਘ ਵੀਰ ਜੀ, ਪਵਿੱਤਰ ਸਿੰਘ ਜੀ, ਰਜਿੰਦਰ ਸਿੰਘ ਕੌਰੀਆਂ, ਹੋਰ ਵੀ ਜਿੰਨੇ ਵੀ ਸਾਰੇ ਲੀਡਰ ਜਿਹੜੇ ਮੌਜੂਦ ਨੇਗੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ।
ਮੈਂ ਵੀ ਬਾਣੀ ਲਿਖਣ ਦੀ ਲੋੜ ਕਿਉਂ ਪਈ YouTube channel ਦਾ ਉਹਨਾਂ ਤੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦਾ।
ਜੀ। ਸੋ ਡਾਕਟਰ ਸਾਹਿਬ, ਅੱਜ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਤੁਸੀਂ ਸਾਰਿਆਂ ਨੇ ਇਕੱਤਰ ਹੋ ਕੇ ਜਿਹੜਾ ਇੱਕ ਅਹਿਮ ਫੈਸਲਾ ਜਿਹੜਾ ਲੀ- ਅ, ਕੇਂਦਰ ਦੇ ਵੱਲੋਂ ਜਿਹੜਾ ਅ, ਪੂਰੀ ਲੀਡਰਸ਼ਿਪ ਤੋਂ ਹੋ ਕੇ ਆਇਆ ਗਾ, ਉਹਨੂੰ ਅੱਜ ਤੁਸੀਂ ਨੇ ਜਿਹੜਾ ਹੈ ਸੰਗਰੂਰ ਦੇ ਵਿੱਚ ਐਲਾਨ ਕੀਤਾ। ਸੋ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਬਣਨ ਦੇ ਉੱਤੇ ਅਤੇ ਮੈਨੂੰ ਇਸ ਉਮੀਦਵਾਰੀ ਬਖਸ਼ਣ ਦੇ ਲਈ ਜੋ ਮੈਂ ਸ਼੍ਰੀ ਬਾਲਮੀਕ ਮਹਾਰਾਜ ਜੀ ਦੇ ਸਥਾਨ ਦੇ ਉੱਤੇ ਖੜ੍ਹਾ ਹਾਂ, ਸ਼੍ਰੀ ਵਾਲਮੀਕ ਜੀ ਮਹਾਰਾਜ ਦਾ, ਉਹਨਾਂ ਦੇ ਆਸ਼ੀਰਵਾਦ ਦਾ ਅਤੇ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ, ਸਾਡੇ ਸੂਬੇ ਦੇ ਜਰਨੈਲ ਸਰਦਾਰ ਜਸਵੀਰ ਸਿੰਘ ਗੜ੍ਹੀ, ਸਾਡੇ ਸੂਬੇ ਦੇ ਕੇਂਦਰੀ ਇੰਚਾਰਜ ਸਰਦਾਰ ਰਣਧੀਰ ਸਿੰਘ ਬੈਣੀਵਾਲ, ਮੇਰੀ ਬਹੁਜਨ ਸਮਾਜ ਦੀ ਲੋਕ ਸਭਾ ਦੀ ਟੀਮ ਸਰਦਾਰ ਚਮਕੌਰ ਸਿੰਘ ਵੀਰ ਸੂਬੇ ਦੇ ਜਨਰਲ ਸਕੱਤਰ, ਮਾਸਟਰ ਅਮਰਜੀਤ ਸਿੰਘ ਜੀ, ਦਰਸ਼ਨ ਸਿੰਘ ਝਲੂਰ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ ਕੈਂਥ, ਸਰਦਾਰ ਸਰਬਜੀਤ ਸਿੰਘ ਖੈੜੀ, ਸ਼੍ਰੀ ਸ਼ਮਸ਼ਾਦ ਅੰਸਾਰੀ ਜੀ, ਸਾਡੇ ਹਲਕਿਆਂ ਦੇ ਪ੍ਰਧਾਨ, ਹਲਕਿਆਂ ਦੇ ਇੰਚਾਰਜ, ਜ਼ਿਲ੍ਹਿਆਂ ਦੇ ਇੰਚਾਰਜ, ਹੋਰ ਜਿੰਨੇ ਵੀ ਵਰਕਰ ਸਮਰਥਕ ਸਾਰੇ ਅੱਜ ਆਏ ਨੇ ਇੱਥੇ, ਮੇਰੀਆਂ ਭੈਣਾਂ ਵੀ ਆਈਆਂ ਨੇਗੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਅਤੇ ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਲੋਕ ਹੈਗਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਇੱਕ ਨਿਮਾਣੇ ਜਿਹੇ ਸੇਵਕ ਨੂੰ, ਨਿਮਾਣੇ ਜਿਹੇ ਸਿਪਾਹੀ ਨੂੰ ਇੱਕ ਨੈਸ਼ਨਲ ਪਾਰਟੀ ਦਾ ਲੋਕ ਸਭਾ ਦਾ ਉਮੀਦਵਾਰ ਬਣਨਾ ਬਹੁਤ ਹੀ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈਗੀ। ਅਤੇ ਮੈਂ ਇਹ ਭੈਣ ਮਾਇਆਵਤੀ ਜੀ ਨੂੰ, ਸਮੁੱਚੀ ਸਟੇਟ ਲੀਡਰਸ਼ਿਪ ਨੂੰ, ਸਾਡੇ ਲੋਕ ਸਭਾ ਦੀ ਲੀਡਰਸ਼ਿਪ ਨੂੰ, ਪੰਜਾਬ ਦੀ ਲੀਡਰਸ਼ਿਪ ਨੂੰ, ਸਾਡੇ ਵਰਕਰਾਂ ਸਮਰਥਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਜਿਹੜੀ ਚੋਣ ਹੈਗੀ ਆ ਸਾਰੇ ਜਣੇ ਰਲ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ, ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਲੜਾਂਗੇ ਅਤੇ ਜਿੱਤਾਂਗੇ।
ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਪੂਰੇ ਲੋਕਾਂ ਨੂੰ ਵੱਡੇ ਵੱਡੇ ਜਿਹੜੇ ਜੁਮਲੇ ਦਿਖਾਉਂਦੀਆਂ ਨੇਗੀਆਂ ਕਿ ਅਸੀਂ ਤੁਹਾਨੂੰ ਇਹ ਦੇਵਾਂਗੇ, ਅਸੀਂ ਤੁਹਾਨੂੰ ਫਰੀ ਆਟਾ ਦਾਲ ਦੇਵਾਂਗੇ ਜਾਂ ਲੋਨ ਦੀਆਂ ਸੁਵਿਧਾਵਾਂ ਦੇਵਾਂਗੇ, ਇਸ ਤਰ੍ਹਾਂ ਦਾ ਕੋਈ ਮਤਲਬ ਕਿ ਲੋਕਾਂ ਨੂੰ ਜਿਹੜਾ ਝੂਠ ਬੋਲ ਕੇ ਵੋਟਾਂ ਲੈ ਲਈਆਂ ਜਾਂਦੀਆਂ ਨੇਗੀਆਂ, ਪਰ ਬਾਅਦ 'ਚੋਂ ਵਾਅਦੇ ਨਹੀਂ ਪੂਰੇ ਕੀਤੇ ਜਾਂਦੇ। ਤੇ ਤੁਹਾਡਾ ਜਿਹੜਾ ਚੋਣ ਮੈਨੀਫੈਸਟੋ ਉਹ ਕੀ ਹੈਗਾ ਬਹੁਜਨ ਸਮਾਜ ਪਾਰਟੀ ਦਾ?
ਦੇਖੋ, ਚੋਣ ਮੈਨੀਫੈਸਟੋ ਹਰ ਇੱਕ ਪਾਰਟੀ ਜਾਰੀ ਕਰਦੀ ਹੈ ਅਤੇ ਖਾਸ ਕਰਕੇ ਜਿਹੜੀਆਂ ਵੱਡੀਆਂ ਨੈਸ਼ਨਲ ਪਾਰਟੀਆਂ, ਭਾਜਪਾ ਹੈ, ਕਾਂਗਰਸ ਹੈ ਅਤੇ ਹੁਣ ਇਹ ਝਾੜੂ ਵਾਲੇ ਨੇ ਅਤੇ ਇੱਥੇ ਸਟੇਟ ਦੀ ਜਿਹੜੀ ਪਾਰਟੀ ਹੈਗੀ ਸ਼੍ਰੋਮਣੀ ਅਕਾਲੀ ਦਲ ਹੈ, ਇਹਨਾਂ ਨੇ ਜੋ ਵੀ ਚੋਣ ਮਨੋਰਥ ਪਹਿਲੀਆਂ ਵਿਧਾਨ ਸਭਾ ਚੋਣਾਂ ਵਿੱਚ, ਲੋਕ ਸਭਾ ਚੋਣਾਂ ਵਿੱਚ ਜਾਰੀ ਕੀਤੇ ਹੈ, ਉਹ ਸਾਰੇ ਦੇ ਸਾਰੇ ਜਿਹੜੇ ਚੋਣ ਮਨੋਰਥ ਸੀਗੇ ਉਹ ਝੂਠ ਦੇ ਪੁਲੰਦੇ ਸਾਬਤ ਹੋਏ ਨੇਗੇ। ਜੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਨੇ ਕਿਹਾ ਸੀ ਦੋ ਕਰੋੜ ਨੌਕਰੀਆਂ ਦੇਵਾਂਗੇ, ਉਹ ਨੌਕਰੀਆਂ ਨਹੀਂ ਦਿੱਤੀਆਂ ਗਈਆਂ।
ਜੀ।
ਪੰਦਰਾਂ ਲੱਖ ਰੁਪਇਆ ਖਾਤੇ 'ਚ ਪਾਵਾਂਗੇ, ਉਹ ਨਹੀਂ ਪਾਇਆ ਗਿਆ। ਉਲਟਾ ਦੇਸ਼ ਨੂੰ ਵੇਚ ਰਹੇ ਨੇਗੇ, ਰੇਲ ਵੇਚ ਦਿੱਤੀ ਹੈ, ਜਹਾਜ਼ ਵੇਚ ਦਿੱਤੇ ਨੇ, ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਕਾਰਖਾਨੇ, ਫੈਕਟਰੀਆਂ ਜੋ ਸਰਕਾਰੀ ਖੇਤਰ ਦੇ ਵਿੱਚ ਸੀਗੀਆਂ ਉਹ ਵਿਕ ਰਹੀਆਂ। ਮੈਂ ਇਹ ਕਹਿਣਾ ਚਾਹੂੰਗਾ ਵੀ ਦੇਸ਼ ਹੀ ਵਿਕ ਰਿਹਾ ਹੈਗਾ, ਦੇਸ਼ ਵਿਕ ਰਿਹਾ।
ਜੀ ਜੀ।
ਅਤੇ ਝਾੜੂ ਵਾਲਿਆਂ ਨੇ ਵੀ ਇਹ ਵਾਅਦੇ ਕੀਤੇ ਸੀਗੇ ਵੀ ਭੈਣਾਂ ਨੂੰ, ਬੀਬੀਆਂ ਨੂੰ ਜਿਹੜਾ ਹੈਗਾ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਡਿਪਟੀ ਮੁੱਖ ਮੰਤਰੀ ਲਾਵਾਂਗੇ ਦਲਿਤਾਂ ਦੇ ਵਿੱਚੋਂ, ਅਤੇ ਉਹ ਨਾ ਡਿਪਟੀ ਮੁੱਖ ਮੰਤਰੀ ਲਾਇਆ ਗਿਆ, ਨਾ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ ਗਿਆ। ਉਲਟਾ ਜਿਹੜਾ ਹੈਗਾ ਦਲਿਤਾਂ ਦੇ ਉੱਤੇ ਇਸ ਪੰਜਾਬ ਦੇ ਵਿੱਚ ਝਾੜੂ ਬ- ਸਰਕਾਰ ਦੇ ਦੋ ਸਾਲ ਲੰਘਣ ਤੋਂ ਬਾਅਦ ਵੀ ਦਲਿਤਾਂ ਦੇ ਉੱਤੇ, ਖਾਸ ਕਰਕੇ ਲੋਕ ਸਭਾ ਸੰਗਰੂਰ ਦੇ ਵਿੱਚ ਦਲਿਤਾਂ ਦੇ ਉੱਤੇ ਬਹੁਤ ਜ਼ਿਆਦਾ ਅੱਤਿਆਚਾਰ ਹੋ ਰਹੇ ਹੈਗੇ। ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਇਹਨਾਂ ਨੂੰ ਪਹਿਲਾਂ ਹੀ ਨਕਾਰਿਆ ਜਾ ਚੁੱਕਿਆ ਅਤੇ ਹੁਣ ਜਿਹੜੀਆਂ ਇਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ, ਇਹਨਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਝਾੜੂ ਪਾਰਟੀ ਨੂੰ, ਬਾਕੀ ਪਾਰਟੀਆਂ ਨੂੰ ਸਾਰੀਆਂ ਨੂੰ ਲੋਕ ਨਕਾਰ ਕੇ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤੀ ਦੇਣਗੇ, ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਗੇ। ਇੱਥੋਂ ਜਿਹੜਾ ਲੋਕ ਸਭਾ ਸੰਗਰੂਰ ਤੋਂ ਬਸਪਾ ਦਾ ਹਾਥੀ ਜਿੱਤ ਕੇ ਦਿੱਲੀ ਪਹੁੰਚੇਗਾ।
ਤੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਤੁਹਾਡਾ ਚੋਣ ਮੈਨੀਫੈਸਟੋ ਕੀ ਹੋਊਗਾ? ਕਿ ਤੁਸੀਂ ਲੋਕਾਂ ਨੂੰ ਕੀ ਉਮੀਦ ਦੀ ਕਿਰਨ ਜਿਹੜੀ ਦਿਖਾਓਗੇ?
ਦੇਖੋ, ਅਸੀਂ ਮਾਨਵਤਾਵਾਦੀ ਵਿਚਾਰਧਾਰਾ ਦੇ ਇਨਸਾਨ ਹੈ, ਅਸੀਂ ਡਾਕਟਰ ਅੰਬੇਦਕਰਵਾਦੀ ਹੈਗੇ ਹਾਂ ਅਤੇ ਸਾਨੂੰ ਸਾਹਿਬ ਸ਼੍ਰੀ ਕਾਂਸੀ ਰਾਮ ਜਿਨ੍ਹਾਂ ਜੋ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸੀਗੇ, ਉਹ ਸਾਨੂੰ ਦੱਸ ਕੇ ਗਏ ਨੇ ਵੀ ਸਾਡਾ ਜਿਹੜਾ ਚੋਣ ਮੈਨੀਫੈਸਟੋ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਿਤ ਹੈ। ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ, ਸਰਬੱਤ ਦਾ ਭਲਾ। ਅਸੀਂ ਸਾਰਿਆਂ ਨੂੰ ਇਸ ਭਾਰਤ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿਸੇ ਵੀ ਧਰਮ ਦੇ ਲੋਕ ਹੋਣ, ਕਿਸੇ ਵੀ ਮਜ਼ਹਬ ਦੇ ਲੋਕ ਹੋਣ, ਕਿਸੇ ਵੀ ਜਾਤ ਦੇ ਲੋਕ ਹੋਣ, ਗਰੀਬ ਹੋਣ, ਮਜ਼ਦੂਰ ਹੋਣ, ਸਰਮਾਏਦਾਰ ਹੋਣ, ਉਹ ਸੁੱਖ ਸ਼ਾਂਤੀ ਨਾਲ ਰਹਿਣ, ਉਹਨਾਂ ਦੇ ਵਿੱਚ ਭਾਈਚਾਰਕ ਏਕਤਾ ਸਾਂਝ ਬਣੀ ਰਹੇ, ਕੋਈ ਖੂਨ ਖਰਾਬਾ ਨਾ ਹੋਵੇ ਅਤੇ ਸਾਰਿਆਂ ਨੂੰ ਜਿਹੜੀ ਹੈਗੀ ਵਿੱਦਿਆ ਮਿਲੇ, ਰੁਜ਼ਗਾਰ ਮਿਲੇ, ਸਾਰਿਆਂ ਦੀ ਅੱਛੀ ਸਿਹਤ ਹੋਵੇ। ਅਤੇ ਸਾਨੂੰ ਖਾਸ ਕਰਕੇ ਜਿਹੜੇ ਅਸੀਂ ਪਚਾਸੀ ਪਰਸੈਂਟ ਲੋਕ ਹਾਂ, ਜਿਨ੍ਹਾਂ ਨੂੰ ਦਲਿਤ ਪਛੜੇ ਕਿਹਾ ਜਾਂਦਾ, ਉਹਨਾਂ ਨੂੰ ਘੱਟੋ ਘੱਟ ਘੱਟੋ ਘੱਟ ਅਣਖ, ਇੱਜ਼ਤ, ਮਾਣ ਸਨਮਾਨ ਵਾਲੀ ਜਿਹੜੀ ਹੈਗੀ ਆ ਉਹ ਜ਼ਿੰਦਗੀ ਮਿਲੇ।
ਜੀ। ਸੋ ਡਾਕਟਰ ਸਾਹਿਬ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਵਾਮ ਨੂੰ ਪੂਰੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਲੋਕ ਸਭਾ ਸੰਗਰੂਰ ਦੇ ਜਿਹੜੇ ਵੋਟਰਸ ਨੇ, ਸਪੋਰਟਰਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕ ਸਭਾ ਸੰਗਰੂਰ ਦੇ ਵੋਟਰ ਸਪੋਰਟਰ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਵੀ ਤੁਸੀਂ ਸਾਰਿਆਂ ਨੂੰ ਅਜ਼ਮਾ ਕੇ ਦੇਖ ਲਿਆ ਹੈਗਾ, ਕਾਂਗਰਸ ਨੂੰ ਵੀ ਅਜ਼ਮਾ ਕੇ ਦੇਖਿਆ, ਹੱਥ ਆਪਣੇ ਝਾੜੂ ਵਾਲਿਆਂ ਨੂੰ ਵੀ ਅਜ਼ਮਾ ਕੇ ਦੇਖ ਲਿਆ, ਅਕਾਲੀਆਂ ਨੂੰ ਵੀ ਅਜ਼ਮਾ ਕੇ ਦੇਖ ਲਿਆ, ਭਾਰਤੀ ਜਨਤਾ ਪਾਰਟੀ ਨੂੰ ਵੀ ਅਜ਼ਮਾ ਕੇ ਦੇਖ ਲਿਆ। ਇਸ ਵਾਰ ਉਹ ਜਿਹੜਾ ਹੈਗਾ ਲੋਕ ਮਨ ਬਣਾਈ ਬੈਠੇ ਨੇਗੇ, ਲੋਕ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਗੇ ਅਤੇ ਲੋਕ ਬਹੁ ਬਹੁਜਨ ਸਮਾਜ ਪਾਰਟੀ ਨੂੰ ਇੱਥੋਂ ਜਿਤਾ ਕੇ ਭੇਜਣਗੇ।
ਜੀ। ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਸਰਦਾਰ ਡਾਕਟਰ ਮੱਖਣ ਸਿੰਘ ਜੀ ਵੱਲੋਂ ਜਿਹੜੀ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਇੱਥੋਂ ਦੇ ਜਿਹੜੇ ਲੋਕ ਸਭਾ ਸੰਗਰੂਰ ਦੇ ਉਮੀਦਵਾਰ ਬਣਾਇਆ ਗਿਆ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ। ਸੋ ਬਹੁਤ ਹੀ ਚੰਗੀ ਗੱਲ ਹੈ। ਡਾਕਟਰ ਸਾਹਿਬ, ਸਾਡੇ ਵੱਲੋਂ ਤੁਹਾਨੂੰ ਵਧਾਈਆਂ ਜੀ। ਸੋ ਅਸੀਂ ਪੂਰੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਸਾਹਿਬਾਨ ਜੋ ਇੱਥੇ ਇਕੱਠੇ ਹੋਏ ਨੇਗੇ, ਸਾਰਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ। ਤੇ ਹੁਣ ਸਾਡੇ ਨਾਲ ਇੱਥੇ ਚਮਕੌਰ ਸਿੰਘ ਵੀਰ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹ ਵੀ ਲੰਮੇ ਸਮੇਂ ਤੋਂ ਪੂਰੇ ਸਮਾਜ ਦੇ ਵਿੱਚ ਵਿਚਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਣੀ ਲਿਖਣ ਦੀ ਲੋੜ ਕਿਉਂ ਪਈ ਤੇ ਚੈਨਲ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ। ਵਿਸ਼ੇਸ਼ ਤੌਰ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ, ਸਤਿਗੁਰੂ ਵਾਲਮੀਕੀ ਮਹਾਰਾਜ ਦਾ, ਸਾਰੀਆਂ ਪਾਤਸ਼ਾਹੀਆਂ ਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਔਰ ਸਾਹਿਬ ਕਾਂਸ਼ੀ ਰਾਮ ਦਾ ਔਰ ਉਹਨਾਂ ਦੀ ਜਿਹੜੀ ਅਨੁਯਾਈ ਹੈਗੀ ਹੈ ਚੇਲੀ ਭੈਣ ਕੁਮਾਰੀ ਮਾਇਆਵਤੀ ਜੀ ਦਾ ਔਰ ਸਟੇਟ ਦੀ ਲੀਡਰਸ਼ਿਪ ਦਾ ਬਹੁਤ ਬਹੁਤ thanks ਕਰਦੇ ਹਾਂ, ਜਿਨ੍ਹਾਂ ਨੇ ਸਾਥੋਂ ਸਾਨੂੰ ਇੱਕ ਨਿਮਾਣੇ ਸਿੱਖ ਨੂੰ ਲੋਕ ਸਭਾ ਸੰਗਰੂਰ ਤੋਂ, ਜਿਹੜੀ ਕਿ ਬਹੁਤ ਅਹਿਮ ਸੀਟ ਹੈ, ਇੱਥੋਂ ਡਾਕਟਰ ਮੱਖਣ ਸਿੰਘ ਜੀ ਨੂੰ ਸਾਰੀ ਲੋਕ ਸਭਾ ਦੇ ਵਰਕਰਾਂ ਔਰ ਆਗੂਆਂ ਦੀ ਪੂਰੀ ਸਹਿਮਤੀ ਦੇ ਨਾਲ ਇਹਨਾਂ ਨੂੰ ਕੱਲ੍ਹ ਉਮੀਦਵਾਰ ਐਲਾਨਿਆ। ਚੰਡੀਗੜ੍ਹ ਜਦੋਂ ਉਮੀਦਵਾਰ ਐਲਾਨਣ ਤੋਂ ਬਾਅਦ ਜਿਵੇਂ ਭਾਂਬੜ ਮੱਚ ਜਾਂਦਾ ਹੈ, ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਚੈਨਲਾਂ ਤੇ ਸਾਰੇ ਅਖਬਾਰਾਂ ਤੇ ਇੱਕੋ ਹੀ ਗੱਲ ਸੀ ਬਈ ਸੰਗਰੂਰ ਤੋਂ ਜਿੱਤੇਗਾ ਤਾਂ ਹਾਥੀ ਵਾਲਾ ਜਿੱਤੇਗਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਬੇਸ਼ੱਕ ਇੱਥੋਂ ਦੋ ਵਾਰੀ ਜਿੱਤ ਚੁੱਕੇ ਨੇ। ਮਾਨ ਸਾਹਿਬ ਉਹ ਇੱਕ ਵੀ ਕੰਮ ਦਸ ਦਿਨ ਉਹਨਾਂ ਨੇ ਕੰਮ ਕੀ ਕੀਤਾ ਹੋਵੇ, ਸਿਵਾਏ ਕਿ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਸਨਮਾਨ ਨਾ ਦੇਣਾ। ਦੂਸਰੀ ਗੱਲ, ਭਾਰਤੀ ਜਨਤਾ ਪਾਰਟੀ ਜਿਹਦੀ ਕੇਂਦਰ ਦੇ ਵਿੱਚ ਦਸ ਸਾਲਾਂ ਤੋਂ ਸਰਕਾਰ ਚੱਲ ਰਹੀ ਹੈ, ਉਹਨੇ ਸਾਰਾ ਦੇਸ਼ ਵੇਚ ਦਿੱਤਾ ਤੇ ਉਹ ਮੁੜ ਕੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨ ਜਾ ਰਹੀ ਹੈ, ਪੂਰੇ ਤੌਰ ਤੇ ਖਤਮ ਕਰਨ ਜਾ ਰਹੀ ਹੈ। ਮੁੜ ਕੇ ਮਨੂ ਸਿਮਰਤੀ ਜਿਹੜੀ ਅੱਜ ਤੋਂ ਪਹਿਲਾਂ ਸੈਂਕੜੇ ਸਾਲ ਪਹਿਲਾਂ ਸੀ, ਉਹਨੂੰ ਦੁਬਾਰੇ ਲਾਗੂ ਕਰਨਾ ਚਾਹੁੰਦੀ ਹੈ। ਇਸ ਕਰਕੇ ਬਹੁਜਨ ਸਮਾਜ ਨੇ, ਜਿਹਦੇ ਵਿੱਚ ਕਿ ਸ਼ਡਿਊਲ ਕਾਸਟ, ਪਛੜਿਆ ਵਰਗ, ਧਾਰਮਿਕ ਘੱਟ ਗਿਣਤੀਆਂ ਔਰ ਸਮਤਾ ਸਮਾਨਤਾ ਭਾਈਚਾਰਾ ਨੂੰ ਮੰਨਣ ਵਾਲੇ ਜਿਹੜੇ ਹੈ ਉੱਚ ਜਾਤੀ ਦੇ ਜਿਹੜੇ ਲੋਕ ਆ, ਉਹ ਵੀ ਜਿਹੜਾ ਹੈਗਾ ਬੀਐਸਪੀ ਨੂੰ ਚੰਗੀ ਤਰ੍ਹਾਂ ਪਹਿਚਾਣ ਚੁੱਕੇ ਨੇ। ਜੇਕਰ ਦੇਸ਼ ਦੇ ਵਿੱਚ ਚੰਗਾ ਰਾਜ ਪ੍ਰਬੰਧ ਹੋ ਸਕਦਾ ਹੈ, ਸਰਬੱਤ ਦਾ ਭਲਾ ਹੋ ਸਕਦਾ ਹੈ, ਦੇਸ਼ ਬਚ ਸਕਦਾ ਹੈ ਔਰ ਸੰਵਿਧਾਨ ਬਚ ਸਕਦਾ ਹੈ, ਤਾਂ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇੱਥੋਂ ਉਮੀਦਵਾਰ ਇਸੇ ਕਰਕੇ ਡਾਕਟਰ ਮੱਖਣ ਸਿੰਘ ਨੂੰ ਐਲਾਨ ਕੀਤਾ ਹੈ। ਸਾਡਾ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਤਿੰਨੇ ਜ਼ਿਲ੍ਹਿਆਂ ਦੇ ਸਾਡੇ ਜ਼ਿਲ੍ਹਿਆਂ ਦੇ ਇੰਚਾਰਜ ਸਾਹਿਬਾਨ, ਨੌ ਹਲਕਿਆਂ ਦੇ ਜਿਹੜੇ ਸਾਡੇ ਪ੍ਰਧਾਨ ਨੇ ਔਰ ਸਾਰੀਆਂ ਸਾਡੀਆਂ ਟੀਮਾਂ ਨੇ, ਹਲਕਿਆਂ ਦੇ ਇੰਚਾਰਜ ਨੇ, ਸਾਰੇ ਮਤਲਬ ਕਿ ਪੂਰੇ ਖੁਸ਼ ਨੇ। ਪੂਰੇ ਇੱਕੋ ਗੱਲ ਤੇ ਹੈ ਵੀ ਜਿੱਤ ਤਾਂ ਸਾਡੀ ਯਕੀਨੀ ਹੈ, ਪਰ ਫਾਸਲਾ ਕਿੰਨਾ ਹੈ, ਜਿੱਤ ਦਾ ਫਾਸਲਾ ਕਿੰਨਾ ਹੋਏਗਾ, ਉਹਦੇ ਲਈ ਅਸੀਂ ਜਿਹੜਾ ਪੰਜਾਹ ਦਿਨ ਆਉਣ ਵਾਲੇ ਨੇ, ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰੀ ਲੋਕ ਸਭਾ ਦੇ ਵਿੱਚ ਜਿਹੜੀਆਂ ਲੋਕ ਸਾਡੇ ਕੋਲੇ ਉਮੀਦਾਂ ਲੈ ਕੇ ਬੈਠੇ ਆ, ਉਹਨਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਵੀ ਤਾਂ ਕਿ ਬੀਐਸਪੀ ਦੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਦਿੱਲੀ ਭੇਜਿਆ ਸਕੇ।
ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਸਰਦਾਰ ਚਮਕੌਰ ਸਿੰਘ ਵੀਰ ਜੀ ਦੇ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਜਿਹੜੇ ਪਾਰਟੀ ਵਰਕਰਸ ਨੇ ਉਹ ਕਿਸ ਤਰ੍ਹਾਂ ਜਿਹੜੇ ਕੰਮ ਕਰ ਰਹੇ ਨੇਗੇ ਚੋਣ ਨੂੰ ਲੈ ਕੇ, ਤੇ ਉਹ ਕਿਸ ਤਰ੍ਹਾਂ ਜਿਹੜੀ ਪੂਰੀ ਪਾਰਟੀ ਦੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਆ ਉਹ ਕਿਸ ਤਰ੍ਹਾਂ ਪੱਬਾ ਭਾਰ ਹੋਈ ਹੈ ਅੱਗੇ ਕਿ ਚੋਣ ਜਿੱਤਣ ਦੇ ਲਈ ਹਰ ਹੀਲੇ। ਸੋ ਦੋਸਤੋ, ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਨਤੀਜੇ ਕੀ ਕਹਿੰਦੇ ਨੇ, ਕਿਉਂਕਿ ਲੋਕਾਂ ਦੀ ਲੋਕਤੰਤਰ ਹੈ, ਇਹ ਲੋਕਾਂ ਨੇ ਕਰਨ ਆਪਣੀ ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨ੍ਹਦੇ ਨੇ। ਸੋ ਦੋਸਤੋ, ਇਸੇ ਤਰ੍ਹਾਂ ਨਿੱਤ ਨਵੀਆਂ ਖਬਰਾਂ ਲੈ ਕੇ ਆਪ ਜੀ ਦੀ ਸੇਵਾ ਹੁੰਦੇ ਰਵਾਂ। ਧੰਨਵਾਦ ਜੀ।